84 ਸਕੋਰ ਜਿਹੜੇ ਕਿ ਹਰਸ਼ਿਤ ਰਾਣਾ ਨੂੰ ਕੱਲ੍ਹ ਪਏ ਨੇ ਤੇ ਮਿਚਲ ਨੇ ਰੱਜ ਕੇ ਜਿਹੜਾ ਕਿ ਉਹਨੂੰ ਇੱਕ ਵਾਰ ਫੇਰ ਕੁੱਟਿਆ। ਕੁਲਦੀਪ ਯਾਦਵ ਦੇ ਉੱਤੇ ਕੋਈ ਗੱਲ ਨਹੀਂ ਕਰਨ ਦਿਆ। ਨਿਤਿਸ਼ ਕੁਮਾਰ ਰੈੱਡੀ ਨੂੰ ਜੇਕਰ ਮੌਕਾ ਦਿੱਤਾ, ਸ਼ੁਕਰ ਆ, ਮੈਂ ਇਹਨਾਂ ਨੂੰ ਥੋੜ੍ਹੀ ਜਿਹੀ ਹੋਰ ਉੱਤੇ ਘੱਲਣਾ ਚਾਹੀਦਾ ਸੀਗਾ, ਠੀਕ ਆ। ਜਡੇਜਾ ਦੇ ਤੁਸੀਂ ਪੂਰੇ ਓਵਰ ਨਹੀਂ ਕਰਵਾਏ। ਬੜੀਆਂ ਸਾਰੀਆਂ ਗਲਤੀਆਂ ਨੇ ਕਿ ਕੱਲ੍ਹ ਟੀਮ ਇੰਡੀਆ ਵੱਲੋਂ ਕੀਤੀਆਂ ਗਈਆਂ ਨੇ। ਇਹ ਪਤਾ ਨਹੀਂ ਹੁਣ ਡਿਸੀਜਨ ਜਾਂ ਤਾਂ Gambhir ਨੇ ਲਿਆ ਸੀਗਾ ਜਾਂ ਆਪਣੇ ਗਿੱਲ ਨੇ ਲਿਆ ਸੀਗਾ, ਠੀਕ ਆ ਨਾ। ਪਰ ਸਿਰਫ ਤੇ ਸਿਰਫ ਇੱਕੋ ਬੰਦੇ ਦੀ ਜਿਹੜੀ ਗੱਲ ਹੁੰਦੀ ਆ, ਉਹਦਾ ਨਾਮ ਹੈਗਾ ਹਰਸ਼ਿਤ ਰਾਣਾ। 84 ਸਕੋਰ ਖਾਧੇ, ਉਸ ਤੋਂ ਬਾਅਦ ਉਹਦੀ ਹਾਫ ਸੈਂਚੁਰੀ ਵੀ ਹੋਈ ਤੇ ਰੱਜ ਕੇ ਉਹਨੂੰ ਨਿੰਦਿਆ ਜਾ ਰਿਹਾ ਹੈ। ਇੰਡੀਆ ਤੇ ਨਿਊਜ਼ੀਲੈਂਡ ਦੇ ਵਿੱਚ ਖੇਡਿਆ ਗਿਆ ਤੀਸਰਾ ODI, ਜਿਹਦੇ ਵਿੱਚ ਕਿ ਕੁਝ ਇਦਾਂ ਦੇ ਹਾਦਸੇ ਹੋਏ ਜਿਹਦੇ ਕਰਕੇ ਆਪਾਂ ਸੀਰੀਜ਼ ਹੀ ਹਾਰ ਗਏ ਹਾਂ ਤੇ ਉਸ ਤੋਂ ਬਾਅਦ Gambhir ਦੇ ਉੱਤੇ ਸਾਰਾ ਦੋਸ਼ ਲੱਗਣ ਦਿਆ ਆ। ਆਖਿਰਕਾਰ ਕਿਹੜੀ ਕਪਤਾਨੀ ਵਧੀਆ ਨਹੀਂ ਕੀਤੀ ਗਈ ਗਿੱਲ ਦੇ ਕੋਲੋਂ, ਤੇ ਉਸ ਤੋਂ ਵੀ ਵੱਡਾ ਕਾਰਨ ਰਿਹਾ ਆ ਰੋਹਿਤ ਸ਼ਰਮਾ ਦਾ ਜਿਹੜਾ ਕਿ ਇੱਕ ਫਾਰਮ, ਜਿੱਥੋਂ ਕਿ ਉਸ ਤੋਂ ਬਾਅਦ ਉਹਦੇ ਕੋਲੋਂ ਰਨ ਨਹੀਂ ਬਣੇ ਤੇ ਜਸਵਾਲ ਨੂੰ ਵੀ ਮੌਕਾ ਨਹੀਂ ਮਿਲਿਆ, ਇਦਾਂ ਦਾ ਕਹਿਣਾ ਆ ਬਾਕੀ ਜਿਹੜੇ ਹੋਰ ਕ੍ਰਿਕਟਰ ਜਿਹੜੇ ਕਿ ਬੈਠੇ ਹੋਏ ਨੇ। ਪਰ ਬਿਲਕੁਲ ਵੀ ਇਦਾਂ ਦੀ ਗੱਲ ਨਹੀਂ ਲੱਗਣ ਦੀ, ਜਿੱਥੇ ਵਿਰਾਟ ਕੋਹਲੀ ਸਿਰਫ ਸਿਰਫ ਇੱਕੋ ਬੰਦਾ ਖੜ੍ਹਾ ਰਿਹਾ ਸੀਗਾ, ਜਿਹਨੂੰ ਕਹਿੰਦੇ ਕਿ ਇਹ ਸਿਰਫ ਤੇ ਸਿਰਫ ਆਪਣੇ ਸ਼ਤਕ ਵਾਸਤੇ ਖੇਡਦਾ ਹੈ। ਸ਼ਤਕ ਆਉਣਾ ਸੀਗਾ, ਉਹ ਬਾਲਰ ਦਾ ਆਉਣਾ ਸੀਗਾ। 84 ਸਕੋਰ ਜਿਹੜੇ ਕਿ ਹਰਸ਼ਿਤ ਰਾਣਾ ਨੂੰ ਕੱਲ੍ਹ ਪਏ ਨੇ ਤੇ ਮਿਚਲ ਨੇ ਰੱਜ ਕੇ ਜਿਹੜਾ ਕਿ ਉਹਨੂੰ ਇੱਕ ਵਾਰ ਫੇਰ ਕੁੱਟਿਆ। ਕੁਲਦੀਪ ਯਾਦਵ ਦੇ ਉੱਤੇ ਕੋਈ ਗੱਲ ਨਹੀਂ ਕਰਨ ਦਿਆ। ਨਿਤਿਸ਼ ਕੁਮਾਰ ਰੈੱਡੀ ਨੂੰ ਜੇਕਰ ਮੌਕਾ ਦਿੱਤਾ, ਸ਼ੁਕਰ ਆ, ਮੈਂ ਇਹਨਾਂ ਨੂੰ ਥੋੜ੍ਹੀ ਜਿਹੀ ਹੋਰ ਉੱਤੇ ਘੱਲਣਾ ਚਾਹੀਦਾ ਸੀਗਾ, ਠੀਕ ਆ। ਜਡੇਜਾ ਦੇ ਤੁਸੀਂ ਪੂਰੇ ਓਵਰ ਨਹੀਂ ਕਰਵਾਏ। ਬੜੀਆਂ ਸਾਰੀਆਂ ਗਲਤੀਆਂ ਨੇ ਕਿ ਕੱਲ੍ਹ ਟੀਮ ਇੰਡੀਆ ਵੱਲੋਂ ਕੀਤੀਆਂ ਗਈਆਂ ਨੇ। ਇਹ ਪਤਾ ਨਹੀਂ ਹੁਣ ਡਿਸੀਜਨ ਜਾਂ ਤਾਂ Gambhir ਨੇ ਲਿਆ ਸੀਗਾ ਜਾਂ ਆਪਣੇ ਗਿੱਲ ਨੇ ਲਿਆ ਸੀਗਾ, ਠੀਕ ਆ ਨਾ। ਪਰ ਸਿਰਫ ਤੇ ਸਿਰਫ ਇੱਕੋ ਬੰਦੇ ਦੀ ਜਿਹੜੀ ਗੱਲ ਹੁੰਦੀ ਆ, ਉਹਦਾ ਨਾਮ ਹੈਗਾ ਹਰਸ਼ਿਤ ਰਾਣਾ। 84 ਸਕੋਰ ਖਾਧੇ, ਉਸ ਤੋਂ ਬਾਅਦ ਉਹਦੀ ਹਾਫ ਸੈਂਚੁਰੀ ਵੀ ਹੋਈ ਤੇ ਰੱਜ ਕੇ ਉਹਨੂੰ ਨਿੰਦਿਆ ਜਾ ਰਿਹਾ ਹੈ। ਕਿਉਂ ਨਿੰਦਿਆ ਜਾ ਰਿਹਾ? ਕਿਉਂਕਿ ਇੱਕ ਟਾਈਮ ਤੇ ਜੇਕਰ ਸਾਡੇ ਕੋਲ ਇਦਾਂ ਦਾ ਹਾਲਾਤ ਰਹਿਣਗੇ, ਸਾਡੇ ਸਾਰੇ ਜਿਹੜੇ ਕਿ ਆਲਰਾਊਂਡਰ ਹੋਣਗੇ, ਕੋਈ ਬੈਟਰ ਨਹੀਂ ਹੋਏਗਾ, ਕੋਈ ਜਿਹੜਾ ਕਿ ਪ੍ਰੋਪਰ ਬੋਲਿੰਗ ਵਾਲਾ ਨਹੀਂ ਹੋਵੇਗਾ ਮੈਚ ਦੇ ਵਿੱਚ, ਤਾਂ ਫਿਰ ਸਾਨੂੰ ਇੰਨੇ ਸਕੋਰ ਜਿਹੜੇ ਕਿ ਵੱਜਣੇ ਹੀ ਆ। ਤੇ ਡਿਫੈਂਡ ਤੁਸੀਂ ਵੇਖ ਲਓ ਵੀ ਕੋਈ ਵੀ ਜਿਹੜਾ ਕਿ ਉਹ ਸਕੋਰਾਂ ਨੂੰ ਨਹੀਂ ਕਰ ਸਕਦਾ, ਭਾਵੇਂ ਉਹ ਸੈਕਿੰਡ ਇਨਿੰਗ ਹੋਵੇ, ਭਾਵੇਂ ਡਿਊ ਆਉਂਦੀ ਹੋਵੇ, ਨਾ ਆਉਂਦੀ ਹੋਵੇ, ਉਹਦਾ ਕੋਈ ਲੋਜਿਕ ਨਹੀਂ ਹੈਗਾ ਉਹਦੇ ਵਿੱਚ। ਉਸ ਤੋਂ ਬਾਅਦ ਤੁਸੀਂ ਦੇਖਿਆ ਹੈ ਕਿ ਕੱਲ੍ਹ ਦੇ ਮੈਚ ਵਿੱਚ ਕੀ ਕੁਝ ਹੋਇਆ ਆ, ਠੀਕ ਆ। ਇਹਦੇ ਉੱਤੇ ਹੁਣ ਸਾਰਾ ਦੋਸ਼ ਜਿਹੜਾ ਲੱਗਣ ਦਿਆ, ਉਹ ਲੱਗਣ ਦਿਆ ਆਪਣੇ ਗਿੱਲ ਦੇ ਉੱਤੇ, ਕਿਉਂਕਿ ਗਿੱਲ ਕਪਤਾਨ ਰਿਹਾ ਆ। ਰੋਹਿਤ ਸ਼ਰਮਾ ਨੂੰ ਕਿਉਂ ਬਾਹਰ ਕੀਤਾ ਗਿਆ ਸੀਗਾ? ਇਸੇ ਕਰਕੇ ਕੀਤਾ ਗਿਆ ਸੀਗਾ ਕਿ ਉਹਨੇ ਸੀਰੀਜ਼ ਹਾਰੀਆਂ ਸੀਗੀਆਂ। ਮੈਂ ਕੱਲ੍ਹ ਦੀ ਵੀਡੀਓ ਵਿੱਚ ਇਹ ਵੀ ਕਿਹਾ ਸੀਗਾ, ਮੈਨੂੰ ਕਿਤੇ ਨਾ ਕਿਤੇ ਇਹ ਵੀ ਲੱਗਣ ਦਿਆ ਸੀ ਅਰਸ਼ਦੀਪ ਨੂੰ ਨਾ ਮੌਕਾ ਇਹ ਦਿੰਦੇ। ਇੱਕ ਗੱਲ ਮੰਨ ਕੇ ਚੱਲੋ ਤੁਸੀਂ, ਜਿੱਥੇ 40 ਸਕੋਰ ਹੋਏ, ਜੇ ਕਿਤੇ ਉੱਥੇ ਅਰਸ਼ਦੀਪ ਨਾ ਵਿਕਟ ਲੈਂਦਾ, ਠੀਕ ਹੈ ਨਾ, ਸ਼ੁਰੂਆਤ ਤੇ ਵਿਕਟਾਂ ਦੀ ਉਹਨੇ ਕੀਤੀ ਨਾ ਅਰਸ਼ਦੀਪ ਨੇ। ਜੇ ਮੰਨ ਲਓ ਉੱਥੇ ਅਰਸ਼ਦੀਪ ਨਾ ਵਿਕਟਾਂ ਖੋਲ੍ਹਦਾ, ਤੁਸੀਂ ਸੋਚ ਸਕਦੇ ਹੋ ਜਿੱਥੇ ਇਹਨਾਂ ਦੇ 300 ਤੋਂ ਥੋੜ੍ਹੇ ਉੱਤੇ ਸਕੋਰ ਗਏ ਨੇ, 350 ਤੋਂ ਥੱਲੇ ਥੱਲੇ ਡੱਕੇ ਗਏ ਨੇ। ਜੇ ਕਿਤੇ ਉਹ ਵਿਕਟਾਂ ਨਾ ਡਿੱਗਦੀਆਂ, ਮਿਚਲ ਦੀ ਵਿਕਟ ਜਾਂ ਫਿਲਿਪਸ ਦੀ ਵਿਕਟ ਨਾ ਡਿੱਗਦੀ, ਤਾਂ ਉੱਥੇ ਸਕੋਰ ਜਿਹੜੇ ਕਿ 350 ਤੋਂ ਉੱਤੇ ਆਣੇ ਸੀ, ਜਿਹੜੇ ਹਿਸਾਬ ਨਾਲ ਉਹ ਖੇਡਣ ਦੇ ਸੀ। ਕੁਲਦੀਪ ਯਾਦਵ ਨੂੰ ਜਿੰਨੀ ਵੀ ਸੀਰੀਜ਼ ਚੱਲੀ ਆ, ਉਹਨੂੰ ਪ੍ਰੋਪਰ ਜਿਹੜਾ ਕਿ ਬੋਲਿੰਗ ਮੰਨਿਆ ਹੀ ਨਹੀਂ ਗਿਆ ਮਿਚਲ ਵੱਲੋਂ।
ਅੱਗੇ ਵੱਧ ਕੇ ਸ਼ਾਟ ਖੇਡੇ ਨੇ ਉਹਨੂੰ, ٹھیک ਆ۔ ਜਡੇਜਾ ਨੂੰ ਜੇ ਤੁਸੀਂ ਖਿਡਾਇਆ ਆ ਤੇ ਫਿਰ ਉਹਨੂੰ ਪੂਰੇ ਜਿਹੜੇ ਕਿ ਓਵਰ ਨਹੀਂ ਦਿੱਤੇ, ਉਹਦੇ ਵਿੱਚ ਬੜੀਆਂ ਸਾਰੀਆਂ ਗਲਤੀਆਂ ਕੀਤੀਆਂ ਗਈਆਂ। ਕਪਤਾਨੀ ਫੀਲਡਿੰਗ ਵੇਖੋ ਤੁਸੀਂ, ਮੋਢੇ ਡਿੱਗੇ ਹੋਏ ਆ। ਇਹ ਆਮ ਤੌਰ ਤੇ ਇਹੀ ਕਹਿੰਦੇ ਆ ਵੀ ਸੁਸਤੀ ਵਾਲਾ ਉੱਥੇ ਮਾਹੌਲ ਬਣਿਆ ਹੋਇਆ ਸੀ, ਮੋਢੇ ਡਿੱਗੇ ਹੋਏ ਸੀ, ਜਿੱਥੋਂ ਬਾਲ ਚੁੱਕਦੇ ਸੀ ਹੱਥਾਂ ਵਿੱਚ ਉਦੋਂ ਡਬਲ ਡਬਲ ਜਿਹੜੇ ਕਿ ਉਹ ਰਨ ਦੇ ਦਿੰਦੇ ਸੀ ਉਹਨਾਂ ਨੂੰ। ਤੇ ਫਿਰ ਆਪਣੇ ਵਾਰੀ ਜਿੰਨਾ ਇਹਨਾਂ ਦੇ ਕੋਲੋਂ ਬਾਲ ਹਿੱਟ ਹੁੰਦੀ ਆ ਜਾਂ ਮੰਨ ਲਓ ਕਿ ਇੱਕ ਥੋੜ੍ਹਾ ਜਿਹਾ ਟੁੱਕ ਕਰਕੇ ਸ਼ਾਟ ਖੇਡਦੇ ਆ, ਜਿੱਥੇ ਡਬਲ ਹੋਣਾ ਚਾਹੀਦਾ ਉੱਥੇ ਸਿੰਗਲ ਸਿੰਗਲ ਆਉਂਦੇ ਸੀ ਇਹਨਾਂ ਦੇ ਕੱਲ੍ਹ। ਇਹ ਸਾਰੀਆਂ ਗੱਲਾਂ ਦੇ ਕਰਕੇ ਜਿਹੜਾ ਕਿ ਆਪਾਂ ਸੀਰੀਜ਼ ਨੂੰ ਇੱਕ ਵਾਰ ਫੇਰ ਹੱਥੋਂ ਗਵਾ ਲਿਆ ਹੈ। ਤੇ ਮੈਂ ਤੁਹਾਨੂੰ ਦੱਸਦਾ ਕਿ ਜਿਹੜੀਆਂ 1998 ਤੋਂ ਲੈ ਕੇ 2003 ਦੇ ਵਿੱਚ ਜਿੰਨੀਆਂ ਵੀ ਸੀਰੀਜ਼ਾਂ ਹੋਈਆਂ ਨੇ, ਕੋਈ ਵੀ ਟੀਮ ਇੰਡੀਆ ਸੀਰੀਜ਼ ਨਹੀਂ ਹਾਰੀ। Gambhir ਦੇ ਟਾਈਮ ਦੇ ਉੱਤੇ ਸਾਰਾ ਕੁਝ ਹੋਣ ਡਿਆ ਇਸ ਟਾਈਮ ਦੇ ਉੱਤੇ। ਜਦੋਂ ਦਾ Gambhir team India ਦਾ ਕੋਚ ਬਣਿਆ, ਨਵੇਂ ਰਿਕਾਰਡ ਬਣਨ ਦੇ ਨੇ। ਪਹਿਲਾਂ ਨਿਊਜ਼ੀਲੈਂਡ ਨੇ ਸਾਨੂੰ ਕਲੀਨ ਸਵੀਪ ਕੀਤਾ ਸੀਗਾ, ਪਹਿਲੀ ਵਾਰ ਕੀਤਾ ਸੀਗਾ ਤੇ ਪਹਿਲੀ ਵਾਰ ਹੀ ਸ਼ਾਇਦ ਆਪਾਂ ਉਹਦੇ ਕੋਲੋਂ ਜਿਹੜਾ ਕਿ ਉਹ ਹਾਰੇ ਸੀਗੇ ਟੈਸਟ ਮੈਚਾਂ ਦੇ ਵਿੱਚ ਸੀਰੀਜ਼ ਨੂੰ। ਨਿਊਜ਼ੀਲੈਂਡ ਆਪਾਂ ਇਹ ਨਹੀਂ ਕਹਿ ਸਕਦੇ ਕਿ ਹੁਣ ਜਿਹੜੀ ਟੀਮ ਬੀ ਟੀਮ ਦੇ ਨਾਲ ਖੇਡਿਆ, ਇੱਕ ਇਹ ਵੱਡੀ ਗੱਲ ਆ ਕਿ ਉਹਦੇ ਵਿੱਚ ਕਾਫੀ ਜ਼ਿਆਦਾ ਬੀ ਟੀਮ ਦੇ ਪਲੇਅਰ ਹੈਗੇ ਸੀਗੇ, ਜਿਹੜੀ ਨਿਊਜ਼ੀਲੈਂਡ ਨੇ ਹੁਣ ਟੀਮ ਲਿਆਂਦੀ ਸੀਗੀ। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਗਿੱਲ ਦੇ ਉੱਤੇ। ਫਿਰ ਗਿੱਲ ਨੇ ਕੀ ਕੀਤਾ ਹੈ ਇਸ ਸੀਰੀਜ਼ ਦੇ ਵਿੱਚ? ਸਿਰਫ ਤੇ ਸਿਰਫ ਉਹਦੀਆਂ ਦੋ ਜਿਹੜੀਆਂ ਕਿ ਉਹ ਹਾਫ ਸੈਂਚਰੀਆਂ ਆਈਆਂ ਨੇ, 56 56 ਰਨਾਂ ਤੇ ਜਿਹੜਾ ਕਿ ਆਊਟ ਹੋ ਗਿਆ ਸੀਗਾ। ਕਪਤਾਨੀ ਦੇ ਤੌਰ ਦੇ ਉੱਤੇ ਤੁਸੀਂ ਕੀ ਵੇਖਦੇ ਹੋ? ਹੁਣ ਵਿਰਾਟ ਨੂੰ ਤੁਸੀਂ ਉਦਾਹਰਨ ਦੇ ਤੌਰ ਤੇ ਲੈ ਲਓ ਕਿ ਉਹਨੇ ਰੋਹਿਤ ਸ਼ਰਮਾ ਦੀ ਜਿਹੜੀ ਕਿ ਕਪਤਾਨੀ ਦੇ ਵਿੱਚ ਵੀ ਖੇਡਿਆ ਆ, ਮਹਿੰਦਰ ਸਿੰਘ ਧੋਨੀ ਦੀ ਕਪਤਾਨੀ ਵਿੱਚ ਵੀ ਤੇ ਹੁਣ ਗਿੱਲ ਦੀ ਕਪਤਾਨੀ ਵਿੱਚ ਵੀ ਖੇਡਣ ਦਿਆ ਆ, ਪਰ ਉਹਦੇ ਬੈਟ ਦੇ ਉੱਤੋਂ ਜਿਹੜੇ ਕਿ ਰਨ ਆਉਂਦੇ ਨੇ, ਉਹਦੇ ਉੱਤੇ ਕੋਈ ਪ੍ਰੈਸ਼ਰ ਨਹੀਂ ਹੈਗਾ। ਉਹਨੇ ਆਪਣੀ ਖੁਦ ਕਪਤਾਨੀ ਦੇ ਵਿੱਚ ਜਿਹੜੇ ਕਿ ਉਹ ਸਕੋਰ ਕੀਤੇ ਨੇ। ਇੰਨਾ ਵਧੀਆ ਉਹ ਪਲੇਅਰ ਹੈਗਾ ਆ। ਉਹ ਵੀ ਤਾਂ ਇੱਕ ਪੰਜਾਬ ਦਾ ਪਲੇਅਰ ਹੀ ਆ। ਉਹਦੇ ਵੀ ਮਗਰ ਕਿੰਨੇ ਜਾਣੇ ਹੇਟਰ ਉਹਦੇ ਹੈਗੇ ਨੇ ਜਿਹੜੇ ਉਹਨੂੰ ਨਿੰਦਦੇ ਨੇ। IPL ਨੂੰ ਆਪਾਂ ਸਾਈਡ ਤੇ ਰੱਖ ਦਈਏ, ਇੰਡੀਆ ਦੇ ਵਾਸਤੇ ਉਹਨੇ ਜਿੰਨਾ ਕੁਝ ਕੀਤਾ ਆ, ਭਾਵੇਂ ਉਹ ਪਾਕਿਸਤਾਨ ਦੇ ਨਾਲ ਜਿੰਨੇ ਵੀ ਮੈਚ ਹੋਏ ਹੋਣ, ਉਹਨਾਂ ਵਿੱਚ ਉਹਦਾ ਇੰਨਾ ਵਧੀਆ ਪ੍ਰਦਰਸ਼ਨ ਹੁੰਦਾ ਰਿਹਾ ਹੈ ਕੋਹਲੀ ਦਾ। ਸਾਰੇ ਜਾਣੇ ਉਹਦੀ ਤਾਰੀਫ ਕਰਦੇ ਨੇ। ਇੰਨੇ ਇੰਨੇ ਵੱਡੇ ਜਿਹੜੇ ਕ੍ਰਿਕਟਰ ਨੇ ਉਹਦੇ ਵਰਗੇ ਬਣਨਾ ਚਾਹੁੰਦੇ ਨੇ, ਉਹਦੇ ਵਾਂਗੂ ਸਿੰਗਲ ਡਬਲ ਦੀ ਗੇਮ ਰੱਖਣਾ ਚਾਹੁੰਦੇ ਨੇ। ਫਿਰ ਇਹਨਾਂ ਨੂੰ ਕਿਹੜੀ ਅੱਗ ਲੱਗੀ ਸੀ ਕੱਲ੍ਹ ਵੀ ਚੌਕੇ ਛੱਕੇ ਮਾਰਦੇ ਜਿਹੜੇ ਕਿ ਆਊਟ ਹੋਏ ਨੇ? ਠੀਕ ਆ, ਕੋਈ ਵੀ ਇੱਦਾਂ ਦਾ ਮੈਨੂੰ ਲੱਗਾ ਨਹੀਂ ਜਿਹਦੇ ਕੋਲੋਂ ਹੋਵੇ ਵੀ ਆਪਾਂ ਜਿਹੜੀ ਪ੍ਰੋਪਰ ਗੇਮ ਖੇਡੀਏ, ਇੰਨੇ ਵੱਡੇ ਸਕੋਰ ਨਹੀਂ ਹੈਗਾ, ਸਕੋਰਾਂ ਦਾ ਪ੍ਰੈਸ਼ਰ ਇੰਨਾ ਇਹਨਾਂ ਦੇ ਉੱਤੇ ਆ ਗਿਆ ਹੋਵੇ ਕਿ ਉਹ ਵੀ ਸਿੰਗਲ ਡਬਲ ਲੈ ਕੇ ਗੇਮ ਖੇਡਣ ਦਿਆ ਸੀ। ਤੇ ਜੇ ਕਿਤੇ ਉਹਦੇ ਨਾਲ ਹਰਸ਼ਿਤ ਰਾਣਾ ਥੋੜ੍ਹਾ ਜਿਹਾ ਸਾਥ ਹੋਰ ਦੇ ਦਿੰਦਾ, ਇਹ ਵੀ ਇੱਕ ਪਾਸੇ ਦਾ ਮੈਚ ਕਰ ਦਿੱਤਾ ਸੀ। ਆਪਾਂ ਹਰਸ਼ਿਤ ਰਾਣਾ ਦੀ ਵੀ ਗੱਲ ਕਰਾਂਗੇ ਕਿ ਉਹਨੇ ਆ ਕੇ ਨਾ ਇੱਕ ਵਾਰੀ ਇੱਕ ਪਾਸੇ ਦਾ ਮੈਚ ਜਿਹੜਾ ਕਿ ਉਹ ਕਰ ਦਿੱਤਾ ਸੀਗਾ। ਇੱਕ ਵਾਰੀ ਉਮੀਦ ਜਾਗੀ ਸੀ, ਜਿਵੇਂ ਕੋਹਲੀ ਉਹਦੇ ਸਾਹਮਣੇ ਖਲੋ ਕੇ ਤਾੜੀਆਂ ਵਜਾਉਂਦਿਆ ਸੀ, ਇੱਕ ਦੋ ਹਿੱਟਾਂ ਉਹਨੇ ਛੱਕੇ ਦੀਆਂ ਇੱਦਾਂ ਮਾਰੀਆਂ ਜਿੱਦਾਂ ਪ੍ਰੋਪਰ ਜਿਹੜਾ ਕਿ ਉਹ ਬੈਟਿੰਗ ਵਾਲਾ ਹੁੰਦਾ ਆ। ਇੱਕ ਗੱਲ Gambhir ਦੀ ਇਹ ਵੀ ਹੈਗੀ ਆ ਕਿ ਉਹਨੇ ਬੈਕ ਟੂ ਬੈਕ ਨੂੰ ਮੌਕੇ ਦਿੱਤੇ ਨੇ। ਹੁਣ ਇੱਕ ਮੈਚ ਤੁਸੀਂ ਮੰਨੋ ਕਿ 10 ਮੈਚਾਂ ਦੇ ਵਿੱਚ ਉਹਦੇ ਕੋਈ ਸਕੋਰ ਨਹੀਂ, ਬਸ ਹਾਫ ਸੈਂਚੁਰੀ ਤੋਂ ਉੱਤੇ ਜਿਹੜੇ ਉਹਨੇ ਬਾਲਿੰਗ ਦੇ ਵਿੱਚ ਸਕੋਰ ਖਾਧੇ ਤੇ ਇੱਕ ਮੈਚ ਦੇ ਵਿੱਚ ਜੇਕਰ ਉਹ ਚੱਲ ਪਿਆ ਤੇ ਮੈਂ ਕਹਿੰਦਾ ਕੋਹਲੀ ਦੀ ਗੱਲ ਨਹੀਂ ਕੋਈ ਕਰਨ ਡਿਆ, ਫਿਲਿਪਸ ਦੀ ਗੱਲ ਨਹੀਂ ਕਰਨ ਡਿਆ, ਮਿਚਲ ਦੀ ਗੱਲ ਕੋਈ ਨਹੀਂ ਕਰਨ ਡਿਆ, ਨਾ ਕਿਸੇ ਬਾਲਰ ਦੀ ਗੱਲ ਕਰਨ ਡਿਆ। ਸਿਰਫ ਉਹਦੇ ਉੱਤੇ ਏਜੰਡਾ ਜਿਹੜਾ ਕਿ ਅੜਿਆ ਹੋਇਆ ਵੀ ਹਰਸ਼ਿਤ ਰਾਣਾ ਨੇ ਜਿਹੜੇ ਕਿ ਉਹ ਸਕੋਰ ਬਣਾ ਤੇ ਨੇ ਬਾਲਿੰਗ ਦੇ ਵਿੱਚ, ਭਾਵੇਂ ਉਹਨੂੰ ਛਿੱਤਰ ਹੀ ਪਏ ਹੋਣ, ਉਹਦੀ ਗੱਲ ਕੋਈ ਨਹੀਂ ਕਰਨ ਡਿਆ। ਸਿਰਫ ਇੱਕੋ ਗੱਲ ਚੱਲਣ ਡਈ ਆ ਵੀ ਹਰਸ਼ਿਤ ਰਾਣਾ ਨੇ ਜਿਹੜੀ ਕਿ ਹਾਫ ਸੈਂਚੁਰੀ ਬਣਾ ਤੀ ਆ, ਗੰਭੀਰ ਨੇ ਬੈਕ ਟੂ ਬੈਕ ਉਹਨੂੰ ਮੌਕੇ ਦਿੱਤੇ ਨੇ, ਉਹਦਾ ਹੀ ਕਾਰਨ ਕਰਕੇ ਜਿਹੜਾ ਕਿ ਹਰਸ਼ਿਤ ਰਾਣਾ ਨੇ ਇੰਨੀ ਵਧੀਆ ਇਨਿੰਗ ਖੇਡੀ ਆ। ਆਪਾਂ ਆਏ ਨੇ ਹੁਣ ਕੇ ਰਾਹੁਲ ਦੇ ਉੱਤੇ, ਕਿਉਂਕਿ ਕੀਪਰਿੰਗ ਦੇ ਤੌਰ ਦੇ ਉੱਤੇ ਉਹਨੂੰ ਟੀਮ ਵਿੱਚ ਰੱਖਿਆ ਗਿਆ ਸੀ। ਸੰਕਟ ਮੋਚਕ ਦਾ ਜਿਹੜਾ ਕਿ ਉਹਨੂੰ ਇੱਕ ਕਹਿ ਸਕਦੇ ਹਾਂ ਅਵਾਰਡ ਵੀ ਦਿੱਤਾ ਗਿਆ ਸੀਗਾ ਕਿ ਜਦੋਂ ਟੀਮ ਫਸੀ ਹੁੰਦੀ ਆ ਉਦੋਂ ਕੇ ਰਾਹੁਲ ਜਿਹੜਾ ਕਿ ਉਹ ਬਚਾ ਜਾਂਦਾ ਆ। ਪਰ ਇੱਥੇ ਸਾਰੀ ਬੈਟਿੰਗ ਜਿਹੜੀ ਕਿ ਉਹ ਫਲੋਪ ਹੋਈ ਆ। ਵਿੱਚ ਇਹ ਆਪਾਂ ਗੱਲ ਕਰ ਲਈਏ ਕੇ ਰਾਹੁਲ ਦੀ, ਨਿਤਿਸ਼ ਕੁਮਾਰ ਰੈਡੀ ਨੇ ਥੋੜ੍ਹਾ ਜਿਹੜਾ ਕਿ ਕਹਿ ਸਕਦੇ ਹਾਂ ਤੇਜ਼ ਖੇਡਣ ਦੀ ਇੱਕ ਸ਼ੁਰੂਆਤ ਕੀਤੀ ਸੀਗੀ ਕੋਹਲੀ ਦੇ ਨਾਲ। ਪਰ ਨਿਤਿਸ਼ ਰੈਡੀ ਨੂੰ ਵੇਖੋ ਯਾਰ ਤੁਸੀਂ, ਮੌਕੇ ਬੜੀ ਥੱਲੇ ਥੱਲੇ ਦੇਂਦੇ ਸੀਗੇ। ਕੱਲ੍ਹ ਉਹਦੀ ਪ੍ਰੋਪਰ ਬੈਟਿੰਗ ਆਈ, ਉਹਨੂੰ ਸਕੋਰਾਂ ਦਾ ਪ੍ਰੈਸ਼ਰ ਤੁਸੀਂ ਦੇਖ ਸਕਦੇ ਹੋ ਉਹਦੀ ਬੈਟਿੰਗ ਦੇ ਉੱਤੇ। ਜਦੋਂ ਹੀ ਉਹਨੂੰ ਗੇਅਰ ਖਿੱਚਣ ਨੂੰ ਕਿਹਾ ਉਹਨੇ, ਅਗਲੇ ਨੇ ਗੇਅਰ ਖਿੱਚਤਾ, ਆਊਟ ਹੋ ਗਿਆ, ਉਹ ਗੱਲ ਅਲੱਗ ਆ। ਪਰ ਜਿੱਦਾਂ ਉਹਨੂੰ ਕਿਹਾ ਗਿਆ ਸੀਗਾ ਵੀ ਤੂੰ ਇੱਦਾਂ ਹੀ ਬੈਟਿੰਗ ਕਰਨੀ ਆ, ਵਿਰਾਟ ਕੋਹਲੀ ਉਹਦੇ ਨਾਲ ਸੀਗਾ, ਸਾਰਾ ਕੁਝ ਉੱਦਾਂ ਉੱਦਾਂ ਹੀ ਜਿਹੜਾ ਕਿ ਉਹ ਚੱਲਣ ਡਿਆ ਸੀਗਾ। ਪਰ ਲਾਸਟ ਦੇ ਵਿੱਚ ਆ ਕੇ ਜਦੋਂ ਉਹਦੀ ਵਿਕਟ ਡਿੱਗਦੀ ਆ, ਉਸ ਤੋਂ ਬਾਅਦ ਜਿਹੜਾ ਕਿ ਕਹਿ ਸਕਦੇ ਹਾਂ ਆਪਾਂ ਰਨਾਂ ਦੀ ਰਫ਼ਤਾਰ ਘੱਟ ਗਈ ਸੀਗੀ। ਹਰਸ਼ਿਤ ਰਾਣਾ ਦੇ ਆਉਣ ਦੇ ਨਾਲ ਇੱਕ ਵਾਰ ਫੇਰ ਵਧੀ, ਉਮੀਦ ਜਾਗਣ ਤੇ ਬੁੱਝਣ ਡਈ ਸੀ ਕੱਲ੍ਹ ਦੇ ਜਿਹੜਾ ਮੈਚ ਹੋਇਆ ਆ। ਪਰ ਉਸ ਤੋਂ ਇਲਾਵਾ ਜੇਕਰ ਦੇਖਿਆ ਜਾਵੇ ਤਾਂ ਹੁਣ ਟੀਮ ਇੰਡੀਆ ਦੇ ਵਿੱਚ ਇੰਨੇ ਜ਼ਿਆਦਾ ਬਦਲਾਵ ਹੁੰਦੇ ਨੇ। ਗੰਭੀਰ ਨੂੰ ਜੇ ਇਹਨਾਂ ਨੇ ਪਹਿਲਾਂ ਕਿਹਾ ਸੀਗਾ ਕਿ ODI ਦੇ ਵਾਸਤੇ ਜਿਹੜੀ ਟੀਮ ਤੂੰ ਖੜਨਾ ਚਾਹੁੰਦਾ ਆ 2027 ਦੇ ਵਿੱਚ, ਉਹ ਟੀਮ ਦੀ ਇੱਥੋਂ ਹੀ ਸ਼ੁਰੂਆਤ ਕਰ ਦੇ, ਪਰ ਉਹਨੇ ਕਿਸੇ ਦੀ ਗੱਲ ਨਹੀਂ ਮੰਨੀ। ਹੁਣ ਇਹ ਪ੍ਰੋਪਰ ਨਹੀਂ ਪਤਾ ਕਿਸੇ ਨੂੰ ਵੀ ਵੀ ਇਹਨਾਂ ਦੇ ਵਿੱਚੋਂ ਜਿਹੜੇ ਉਹ ਪਲੇਅਰ ਵਰਲਡ ਕੱਪ ਖੇਡਣਗੇ ODI ਦਾ ਜਾਂ ਨਹੀਂ ਖੇਡਣਗੇ, ਜਾਂ ਹੋਰ ਦੂਜੇ ਪਲੇਅਰ ਜਿਹੜੇ ਕਿ ਜਿਨ੍ਹਾਂ ਦਾ ਡੈਬਿਊ ਹੋਣ ਵਾਲਾ ਹਾਲੇ, ਉਹਨਾਂ ਨੂੰ ਲੈ ਕੇ ਨਾ ਗੰਭੀਰ ਆ ਜੇ ਵੀ ਇਹਨਾਂ ਦੇ ਕੋਲੋਂ ਗੱਲ ਨਹੀਂ ਬਣਨ ਦੀ, 2027 ਦੇ ਵਿੱਚ ਆਪਾਂ ਨਵੇਂ ਪਲੇਅਰਾਂ ਦੇ ਨਾਲ ਜਿਹੜਾ ਕਿ ਉਹ ਵਰਲਡ ਕੱਪ ਖੇਡਾਂਗੇ। ਜਿਵੇਂ ਇਹਨੇ 2000 ਆਪਣਾ 26 ਦਾ ਜਿਹੜਾ ਕਿ ਹੁਣ T20 world cup ਹੋਣਾ ਆ, ਉਹਦੇ ਵਿੱਚ ਰਿੰਕੂ ਸਿੰਘ ਤੋਂ ਕਿਸੇ ਨੂੰ ਉਮੀਦ ਨਹੀਂ ਹੈਗੀ, ਉਹਨੂੰ ਟੀਮ ਦੇ ਵਿੱਚ ਇਹਨੇ ਰੱਖ ਲਿਆ, ਠੀਕ ਆ। ਸੁੱਤੇ ਪਏ ਨੂੰ ਯਾਦ ਆ ਗਈ ਵੀ ਅਕਸ਼ਰ ਪਟੇਲ ਵੀ ਸਾਡੇ ਕੋਲ ਪਿਆ, ਉਹਨੂੰ ODI ਦੇ ਵਿੱਚ ਮੌਕਾ ਨਹੀਂ ਦਿੱਤਾ ਗਿਆ। ਅਕਸ਼ਰ ਪਟੇਲ ਲਈ ਮੈਂ ਕਹਿੰਦਾ ਅਕਸ਼ਰ ਪਟੇਲ ਦੀ ਜਗ੍ਹਾ ਕਿਤੇ ਨਾ ਕਿਤੇ ODI ਦੇ ਵਿੱਚ ਹੋਣੀ ਚਾਹੀਦੀ ਆ। ਇੰਜਰੀ ਦੇ ਕਰਕੇ ਥੋੜ੍ਹੀ ਬਹੁਤੀ ਉਹਨੂੰ ਦਿੱਕਤ ਆਈ ਸੀਗੀ, ਪਰ ਮੈਨੂੰ ਲੱਗਦਾ ਕਿ ਹੁਣ ਜਿੱਥੋਂ ਤੱਕ ਠੀਕ ਹੈਗਾ ਸੀਗਾ, ਉਹਨੂੰ ਕਿਤੇ ਨਾ ਕਿਤੇ ਆਹ ਟੀਮ ਦੇ ਵਿੱਚ ਜਗ੍ਹਾ ਮਿਲਣੀ ਚਾਹੀਦੀ ਸੀਗੀ ਕੁਲਦੀਪ ਯਾਦਵ ਦੇ ਤੌਰ ਤੇ। ਇੱਕ ਤਾਂ ਇਹਨਾਂ ਦੀ ਬੈਟਿੰਗ ਵੱਧ ਜਾਣੀ ਸੀਗੀ ਤੇ ਦੂਸਰੇ ਤੌਰ ਤੇ ਸਾਡੀ ਸਪਿਨ ਥੋੜ੍ਹੀ ਠੀਕ ਠਾਕ ਹੋ ਜਾਣੀ ਸੀ। ਇੱਕ ਅੱਧੀ ਵਿਕਟ ਤਾਂ ਉਹ ਲੈ ਜਾਂਦਾ ਯਾਰ। ਇੰਨੀ ਵੱਡੀ ਪਾਰਟਨਰਸ਼ਿਪ ਜਿਹੜੀ ਕਿ ਫਿਲਿਪਸ ਤੇ ਆਪਣੇ ਮਿਚਲ ਨੇ ਲਾਤੀ ਸੀ ਕੱਲ੍ਹ, ਕਿਸੇ ਕੋਲੋਂ ਤੋੜੀ ਨਹੀਂ ਜਾਂਦੀ। ਅਰਸ਼ਦੀਪ ਨੂੰ ਵੀ ਕੱਲ੍ਹ ਇੱਕ ਓਵਰ ਦੇ ਵਿੱਚ ਰਨ ਪਏ ਸੀਗੇ, ਪਰ ਉਸ ਤੋਂ ਬਾਅਦ ਅਰਸ਼ਦੀਪ ਆਪਣਾ ਜੁਗਾੜ ਲਾਉਂਦਾ ਆ ਤੇ ਮਿਚਲ ਦੀ ਜਿਹੜੀ ਕਿ ਉਹ ਵਿਕਟ ਲੈ ਕੇ ਆਪਣੀ ਪਾਰਟਨਰਸ਼ਿਪ ਤੋੜ ਦਿੰਦਾ ਆ।
ਕੁਝ ਇੱਦਾਂ ਦਾ ਬਾਲਰ, ਪ੍ਰੋਪਰ ਬਾਲਰ ਮੁਹੰਮਦ ਸਿਰਾਜ ਨੇ ਵੀ, ਮੁਹੰਮਦ ਸਿਰਾਜ ਦੀ ਵੇਖੋ ਕਿੰਨੇ ਟਾਈਮ ਬਾਅਦ ਵਾਪਸੀ ਹੋਈ ਆ, ਫੇਰ ਵੀ ਉਹਨੇ ਕੱਲ੍ਹ ਦੇ ਮੈਚ ਦੇ ਵਿੱਚ ਇੰਨੇ ਵਧੀਆ ਤਰੀਕੇ ਦੇ ਨਾਲ ਬਾਲਿੰਗ ਕੀਤੀ ਆ। ਸਭ ਤੋਂ ਕਿਫਾਇਤੀ ਜਿਹੜਾ ਕਿ ਉਹ ਬੋਲਰ ਆ, ਪੂਰੀ ਸੀਰੀਜ਼ ਦੇ ਵਿੱਚ ਸਭ ਤੋਂ ਜ਼ਿਆਦਾ ਘੱਟ ਰਨ ਖਾਧੇ ਨੇ ਉਹਨੇ। ਤੇ ਹਰਸ਼ਿਤ ਰਾਣਾ ਨੇ ਮੈਂ ਕਹਿ ਸਕਦਾ ਕਿ ਇੰਨੇ ਸਕੋਰ ਖਾਧੇ ਨੇ, ਉਹਦੀ ਭਰਪਾਈ ਜਿਹੜੀ ਕਿ ਕੋਈ ਵੀ ਬਾਲਰ ਨਹੀਂ ਕਰ ਸਕਦਾ। ਪ੍ਰਸਿੱਧ ਕ੍ਰਿਸ਼ਨਾ ਨੂੰ ਸ਼ੁਕਰ ਕਰੋ ਇਹਨਾਂ ਨੇ ਬਾਹਰ ਕਰਤਾ, ਨਹੀਂ ਤੇ ਕੱਲ੍ਹ ਇਹ ਸਕੋਰ 400 ਤੋਂ ਉੱਤੇ ਵੀ ਜਾ ਸਕਦਾ ਸੀ ਜੇ ਅਰਸ਼ਦੀਪ ਨਾ ਆਉਂਦਾ ਟੀਮ ਦੇ ਵਿੱਚ। ਉਹਨੂੰ ਲਿਆਂਦਾ, ਉਹਨੇ ਪਹਿਲੇ ਓਵਰ ਦੇ ਵਿੱਚ ਹੀ ਆਪਣੀ ਜਿਹੜੀ ਕਿ ਉਹ ਵਿਕਟ ਲੈ ਲਈ ਸੀਗੀ। ਹਰਸ਼ਿਤ ਰਾਣਾ ਨੇ ਵੀ ਆਪਣੀ ਪਹਿਲੇ ਓਵਰ ਦੇ ਵਿੱਚ ਵਿਕਟ ਲੈ ਲਈ ਸੀਗੀ, ਉਹ ਗੱਲ ਅਲੱਗ ਆ। ਪਰ ਉਸ ਤੋਂ ਇਲਾਵਾ ਜੇਕਰ ਦੇਖਿਆ ਜਾਵੇ ਵੀ ਹਰਸ਼ਿਤ ਰਾਣਾ ਨੇ ਰਨ ਕਿੰਨੇ ਖਾਧੇ ਨੇ ਤੇ ਕਿੰਨੇ ਬਣਾਏ ਨੇ, ਇਹ 'ਤੇ ਜ਼ਿਆਦਾ ਜਿਹੜੀ ਕਿ ਗੱਲ ਹੋਣੀ ਚਾਹੀਦੀ ਹੈ, ਨਾ ਇਹ ਗੱਲ ਹੋਣੀ ਚਾਹੀਦੀ ਹੈ ਵੀ ਕਪਤਾਨ ਨੇ ਕੀ ਕੀਤਾ। ਕਪਤਾਨ ਦੇ ਵੀ ਕੱਲ੍ਹ ਮੋਢੇ ਜਿਹੜੇ ਡਿੱਗੇ ਹੋਏ ਸੀਗੇ, ਕਾਫੀ ਜ਼ਿਆਦਾ ਬਾਲਾਂ ਗਿੱਲ ਦੇ ਹੱਥੋਂ ਵੀ ਛੁੱਟੀਆਂ, ਸਿੰਗਲ ਡਬਲ ਆਏ, ਵਿਰਾਟ ਕੋਹਲੀ ਦੇ ਹੱਥੋਂ ਵੀ ਛੁੱਟੀਆਂ। ਵਿਰਾਟ ਕੋਹਲੀ ਤੁਹਾਨੂੰ ਪਤਾ ਬੈਨ ਸਟੋਕ ਨੂੰ ਯਾਦ ਕਰ ਲੈਂਦਾ ਆ, ਉਹੀ ਉਹਨੇ ਕੀਤਾ, ਹੈ ਨਾ। ਬਾਲ ਕਿਸੇ ਦੇ ਹੱਥ ਨਹੀਂ ਆਉਂਦੀ, ਪਤਾ ਨਹੀਂ ਕੀ ਹੋ ਗਿਆ। ਜਿਹੜੀ ਟੀਮ ਇੰਨੀ ਵਧੀਆ ਨੰਬਰ 1 ODI ਦੀ ਰੈਂਕਿੰਗ ਤੇ ਚੱਲਦੀ ਸੀਗੀ, ਹੁਣ ਡਾਊਨ, ਡਾਊਨ, ਡਾਊਨ ਜਿਹੜੀ ਕਿ ਹੋਣੀ ਸ਼ੁਰੂ ਹੋ ਗਈ ਆ। ਟੈਸਟ ਦੇ ਵਿੱਚ ਬੇੜਾ ਗਰਕ ਹੋ ਚੁੱਕਿਆ ਸਾਡਾ ਤੇ ODI ਦੇ ਵਿੱਚ ਜਿਹੜਾ ਕਿ ਉਹ ਸ਼ੁਰੂ ਹੋ ਚੁੱਕਿਆ ਆ। ਬਾਕੀ ਤੁਸੀਂ ਇੱਦਾਂ ਦੀਆਂ ਹੋਰ ਕ੍ਰਿਕਟ ਦੀਆਂ ਅਪਡੇਟਾਂ ਨੂੰ ਦੇਖਣ ਵਾਸਤੇ ਜਰੂਰ ਪੰਜਾਬੀ ਕ੍ਰਿਕਟ ਟਾਕਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੋਰ ਵਧੀਆ ਤੋਂ ਵਧੀਆ ਕੰਟੈਂਟ ਜਿਹੜੇ ਕਿ ਆਪਾਂ ਕ੍ਰਿਕਟ ਦੇ ਉੱਪਰ ਲੈ ਕੇ ਤੁਹਾਡੇ ਵਾਸਤੇ ਆਉਂਦੇ ਰਵਾਂਗੇ।